ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਖਾਤਰ ਆਪਾਂ ਬਹੁਤ ਚੰਗੀ ਵੀਡੀਓ ਲੈ ਕੇ ਪਹੁੰਚੇ ਹਾਂ, ਮਕਾਨ ਆਪਾਂ ਲੈ ਕੇ ਪਹੁੰਚੇ ਹਾਂ। ਜਿਹੋ ਜਿਹੇ ਮਕਾਨ ਵਾਸਤੇ ਤੁਸੀਂ ਕਮੈਂਟ ਕਰ ਰਹੇ ਸੀਗੇ, ਮੰਗ ਪਾ ਰਹੇ ਸੀਗੇ, ਉਹੇ ਜਿਹਾ ਮਕਾਨ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਗੱਲ ਆਪਾਂ ਕਰਦੇ ਹਾਂ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਮਕਾਨ, ਕੋਠੀ, ਘਰ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਨੰਬਰ ਆਪਣਾ 738000 ਪੂਰਾ 26173। ਤੇ ਹੁਣ ਆਪਾਂ ਜਿਹੜਾ ਮਕਾਨ ਲੈ ਕੇ ਪਹੁੰਚੇ ਆ ਉਹਦੀ ਗੱਲ ਕਰਦੇ ਹਾਂ। ਇਹਨਾਂ ਨੇ ਵੀਡੀਓ ਆਪਣੇ ਕੋਲੇ ਨਹੀਂ ਬਣਾ ਕੇ ਭੇਜੀ, ਇਕੱਲੀਆਂ ਫੋਟੋਆਂ ਖਿੱਚ ਕੇ ਭੇਜੀਆਂ। ਮੈਂ ਰਿਕੁਐਸਟ ਕਰਦਾ ਜੀ, ਬੇਨਤੀ ਕਰਦਾ, ਜਿੰਨੇ ਤੁਸੀਂ ਆਪਣੇ ਕੋਲੇ ਭੇਜ ਦਿਓ, ਪਹਿਲੀ ਗੱਲ ਤਾਂ ਵੀਡੀਓ ਲਾਜ਼ਮੀ ਬਣਾ ਕੇ ਭੇਜਣੀ ਹੈ ਜੀ। ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ WhatsApp number ਤੇ ਸਿੱਧਾ ਬਸ ਭੇਜ ਦਿਆ ਕਰੋ, ਉਹ ਤੋਂ ਬਾਅਦ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਤੇ ਬਾਕੀ ਫੋਟੋਆਂ ਇਹਨਾਂ ਨੇ ਭੇਜੀਆਂ ਤੇ ਤੁਸੀਂ ਇਹਨਾਂ ਨਾਲ ਗੱਲ ਕਰ ਲਿਓ, ਨੰਬਰ ਅੱਗੇ ਤੁਹਾਨੂੰ ਮਿਲ ਜੂਗਾ ਤੇ ਲੋਕੇਸ਼ਨ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਮਿਲ ਜੂਗਾ। ਤੇ ਤੁਸੀਂ ਵੀਡੀਓ ਮੰਗਵਾਉਣੀ ਹੋਵੇ ਤਾਂ ਮਾਲਕ ਨੂੰ ਕਹਿ ਦਿਓ ਵੀ ਸਾਨੂੰ ਵੀਡੀਓ ਬਣਾ ਕੇ ਭੇਜ ਦਿਓ, ਉਹ ਬਣਾ ਕੇ ਤੁਹਾਨੂੰ ਸਿੱਧਾ ਭੇਜ ਦੇਣਗੇ ਤੇ ਤੁਹਾਡੀ ਮਾਲਕ ਨਾਲ ਸਿੱਧੀ ਗੱਲ ਹੋ ਜੂਗੀ। ਆਪਾਂ ਜਿਹੜਾ ਮਕਾਨ ਲੈ ਕੇ ਪਹੁੰਚੇ ਆ 200 ਗਜ਼ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਇਹਦੇ ਵਿੱਚ ਬਾਹਰਲੀ ਸਾਈਡ ਆਪਾਂ ਨੂੰ ਦੋ ਦੁਕਾਨਾਂ ਮਿਲ ਜਾਣਗੀਆਂ ਤੇ ਚਾਰ ਕਮਰੇ ਬਣੇ ਹੋਏ ਨੇ, ਬਾਥਰੂਮ ਅਟੈਚ ਹੈ ਤੇ ਕਿਚਨ ਤੇ ਲੋਬੀ। ਇਹਨਾਂ ਦਾ ਏਰੀਆ ਮਜੀਠਾ ਰੋਡ, ਪੰਡੋਰੀ, ਅੰਮ੍ਰਿਤਸਰ ਜੀ। ਤੇ ਰਜਿਸਟਰੀ ਵਾਲੀ ਜਗ੍ਹਾ ਜੀ। 26 ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਆ। ਹਾਂ, ਤੇ ਰੰਗ ਨਹੀਂ ਹੋਇਆ, ਬਾਕੀ ਰੰਗ ਨਹੀਂ ਹੋਇਆ ਤੇ ਜੋੜੀਆਂ ਜੋਪਾ ਸਾਰਾ ਲੱਗਿਆ ਹੋਇਆ ਤੇ ਲਾਈਟਿੰਗ ਦਾ ਕੰਮ ਤੁਸੀਂ ਆਪੇ ਦੇਖ ਲਓ, ਸਾਰਾ ਕੁਝ ਬਾਕੀ ਤਾਂ ਵਧੀਆ ਸੀ। ਤੇ ਨੁਕਸ ਤੇ ਕੋਈ ਰੋਲ ਰੱਪੇ ਵਾਲੀ ਜਗ੍ਹਾ ਜਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਵਧੀਆ ਮਕਾਨ ਹੈ, ਵਧੀਆ ਮਾਲਕ ਨੇ ਬਣਾਇਆ ਹੋਇਆ ਤੇ ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ ਤੇ ਰੇਟ 26 ਲੱਖ ਰੁਪਿਆ ਮੰਗ ਇਹਨਾਂ ਨੇ ਕੀਤੀ ਆ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਵਾਂਗੇ ਬਹਿ ਕੇ। ਤੇ ਨੰਬਰ 9781514509 ਨੰਬਰ ਤੇ ਗੱਲ ਕਰ ਲਿਓ ਤੇ ਗੱਲ ਕਰਕੇ ਖਰੀਦਣਾ ਚਾਹੁੰਦੇ ਹੋ ਤੁਸੀਂ, ਚਾਹਵਾਨ ਹੋ ਆਹ ਮਕਾਨ ਖਰੀਦਣ ਦਾ, ਜਾ ਕੇ ਦੇਖ ਕੇ ਗੱਲ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਇਸ ਮਕਾਨ ਦੀ ਗੱਲ ਤਾਂ ਆਪਾਂ ਪੂਰੀ ਕਰ ਲਈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕੁਝ ਵੀ ਹੈ, ਕੋਠੀ, ਘਰ, ਮਕਾਨ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜਣ ਲਈ ਆਪਣਾ ਨੰਬਰ ਨੋਟ ਕਰ ਲਓ ਸਾਰੇ, ਉੱਪਰ ਵਾਰ-ਵਾਰ ਚੱਲਦਾ ਰਹਿੰਦਾ 738000 ਪੂਰਾ 26173 ਤੇ ਭੇਜ ਦਿਆ ਕਰੋ ਜੀ।
ਤੇ ਆਪਾਂ ਕੋਈ ਕਮਿਸ਼ਨ, ਕੋਈ ਦਲਾਲੀ ਕੁਝ ਨਹੀਂ ਲੈਂਦੇ, ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ, ਭੇਜ ਦਿਓ ਜੀ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਵੀਡੀਓ ਵਧੀਆ ਲੱਗੀ ਹੈ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ Subscribe ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਦੱਬ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ Like ਵੀ ਕਰ ਦਿਓ, Like ਦਾ ਬਟਨ ਵੀ ਤੁਹਾਨੂੰ ਨੀਚੇ ਮਿਲੂਗਾ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਜੁੜੇ ਰਹੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਆ ਤੇ Subscribe ਕਰਕੇ ਜੁੜ ਜਾਓ ਪੱਕੇ ਤੌਰ ਤੇ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਕਿਹੜੇ ਏਰੀਏ 'ਚੋਂ ਮਕਾਨ ਘਰ ਕੋਠੀ ਲੈ ਕੇ ਪਹੁੰਚੀਏ, ਦੱਸਿਓ ਜਰੂਰ ਮੈਨੂੰ।